ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਜਿੰਨੇ ਵੀ ਮੇਰੇ ਭੈਣ ਭਾਈ, ਸੱਜਣ ਮਿੱਤਰ ਫੇਸਬੁੱਕ ਤੇ ਯੂਟਿਊਬ ਤੇ ਮੇਰੇ ਨਾਲ ਜੁੜੇ ਨੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਪ੍ਰਮਾਤਮਾ ਕਿਰਪਾ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਦੀ ਆਮ ਦੀ ਸਰਕਾਰ ਬਣੀ ਆ, ਮੌਜੂਦਾ ਸਰਕਾਰ ਬਣੀ ਆ, ਉਦੋਂ ਤੋਂ ਪੰਜਾਬ ਦੇ ਵਿੱਚ ਨਸ਼ੇ ਤੇ ਧੱਕੇਸ਼ਾਹੀਆਂ, ਦਿਨ ਦਿਹਾੜੇ ਲੁੱਟਾਂ ਖੋਹਾਂ, ਕਤਲ ਹੋ ਰਹੇ ਆ। ਇਹ ਤੁਸੀਂ ਸਾਰੇ ਜਾਣਦੇ ਹੋ। ਤੇ ਹੁਣ ਗਿਣਤੀ ਮਿਣਤੀ ਦੇ ਦਿਨ ਰਹਿ ਗਏ ਜੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੂੰ। 2027 ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਹੋਣੀ ਆ ਤੇ ਫਰਵਰੀ ਦਾ ਮਹੀਨਾ ਇਹ ਚੱਲਣ ਡਿਆ ਤੇ ਜਨਵਰੀ ਫਰਵਰੀ ਦੇ ਵਿੱਚ ਹੀ ਇਲੈਕਸ਼ਨ ਹੁੰਦੀ ਹੈ। ਤੁਸੀਂ ਹਿਸਾਬ ਲਾ ਲਓ ਕਿ 12 ਮਹੀਨੇ ਆਪਾਂ ਵੀ ਲਾ ਲਈਏ ਤੇ 365 ਦਿਨ ਹੈਗੇ ਨੇ ਤੇ ਆਪਾਂ ਪੋਟਿਆਂ ਦੇ ਵਿੱਚ ਦਿਨ ਗਿਣ ਸਕਦੇ ਆ। ਬਹੁਤ ਘੱਟ ਸਮਾਂ। ਤੇ ਸਾਰੇ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਸਾਰੀਆਂ ਪਾਰਟੀਆਂ ਹਰ ਇੱਕ ਆਪੋ ਆਪਣੇ ਹਲਕੇ ਜਾ ਰਹੀਆਂ, ਲੋਕਾਂ ਨਾਲ ਸੰਪਰਕ ਕਰ ਰਹੀਆਂ। ਹੁਣ ਫਿਰ ਤੁਹਾਨੂੰ ਨਵੇਂ ਨਵੇਂ ਲਾਲੀਪੌਪ ਦੇਣਗੇ, ਸੁਪਨੇ ਵਿਖਾਉਣਗੇ, ਤੁਹਾਡੇ ਨਾਲ ਵਾਅਦੇ ਕਰਨਗੇ, ਪਰ ਕਿਸੇ ਨੇ ਪੂਰੇ ਕਰਨੇ ਨਹੀਂ। ਸਿਰਫ ਇੱਕੋ ਹੀ ਪਾਰਟੀ ਆ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਬਾਦਲ। ਤੇ ਮੈਂ ਬਾਦਲ ਸਾਹਿਬ ਦਾ ਨਾਂ ਨਾਲ ਤਾਂ ਜੋੜਦਾ ਕਿ ਪੰਜਾਬ ਦੇ ਵਿੱਚ ਸਰਕਾਰਾਂ ਨੇ ਇੰਨੇ ਅਕਾਲੀ ਦਲ ਬਣਵਾ ਤੇ ਨਾ, ਵਿੱਚੋਂ ਹੀ ਬੰਦੇ ਪਾੜ ਪਾੜ ਕੇ, ਤੇ ਅਕਾਲੀ ਦਲ ਹੈ ਵੀ ਬਹੁਤ ਆ। ਜੇ ਮੈਂ ਨਿਰੀ ਅਕਾਲੀ ਦਲ ਦੀ ਗੱਲ ਕਰਾਂ ਤੇ ਫਿਰ ਭਰਮ ਭੁਲੇਖਾ ਰਹੇ, ਤਾਂ ਮੈਂ ਤੁਹਾਨੂੰ ਇਹ ਗੱਲ ਕਰਨਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਔਰ ਆਪਣੀ ਪੰਜਾਬ ਵਾਸੀਆਂ ਦੇ ਮਸਲੇ, ਪੰਜਾਬ ਦੇ ਮਸਲੇ ਸਿਰਫ ਬਾਦਲ ਸਾਹਿਬ ਹੀ ਹੱਲ ਕਰ ਸਕਦੇ ਆ। ਪਹਿਲੋਂ ਵੀ ਇਹਨਾਂ ਨੇ ਕੀਤੇ ਆ। ਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਾਊ ਭਰਾਓ, ਹੁਣ ਅਗਾਂਹ ਵੀ ਗਲਤੀ ਨਾ ਕਰਿਓ। ਇਹ ਨਾ ਹੋਵੇ ਕਿ ਤੁਹਾਨੂੰ ਕੋਈ ਲਾਲਚ ਦੇਵੇ ਤੇ ਤੁਸੀਂ ਉੱਧਰ ਲੱਗ ਜਾਓ। ਸਿਰਫ 365 ਦਿਨ, ਇਹ ਫਰਵਰੀ ਦੇ ਲਾਸਟ 'ਚ ਹੋ ਜਾਣੀ, ਜਨਵਰੀ 'ਚ ਹੋ ਜੇ, ਫਰਵਰੀ ਦੇ ਵਿੱਚ, ਐਸੇ ਮਹੀਨੇ ਦੇ ਵਿੱਚ, 2027 ਦੇ ਵਿੱਚ, ਤੇ ਸਾਲ ਤੇ ਐਵੇਂ ਲੰਘ ਜਾਂਦਾ। ਤੇ ਇਲੈਕਸ਼ਨ ਆ ਗਈ ਆ 2027 ਦੀ ਤੇ 365 ਦਿਨ ਰਹਿ ਗਏ ਨੇ।
ਤੇ ਕਿਸੇ ਦੇ ਮਗਰ ਨਾ ਲੱਗਿਓ, ਉਹ ਗਲਤੀ ਨਾ ਕਰੋ ਜਿਹੜੀਆਂ ਪਹਿਲੋਂ ਕੀਤੀਆਂ ਵਾ, ਤੇ ਅਕਾਲੀ ਦਲ ਨਾਲ ਜੁੜੋ, ਆਪਣੀ ਮਾਂ ਬੋਲੀ ਨਾਲ, ਮਾਂ ਬੋਲੀ ਪਾਰਟੀ ਨਾਲ ਜੁੜੋ ਕਿ ਜਿੰਨੇ ਵੀ ਮਸਲੇ ਆ, ਜੋ ਪੰਜਾਬ ਦਾ ਵਿਕਾਸ ਹੋਇਆ, ਉਹ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਹੋਇਆ। ਤੁਸੀਂ ਵੀ ਜਾਣਦੇ ਹੋ, ਸਾਰੇ ਜਾਣਦੇ ਹੋ। ਠੀਕ ਆ, ਗਰੀਬ ਬੰਦੇ ਨੂੰ ਮਿਲ ਕੇ ਵੇਖੀਏ ਤੇ ਸਾਰੇ ਇਹੋ ਗੱਲ ਹੀ ਕਹਿੰਦੇ ਆ ਕਿ ਨਹੀਂ, ਜੋ ਬਾਦਲ ਸਾਹਿਬ ਨੇ ਕੀਤਾ, ਹੋਰ ਕਿਸੇ ਨੇ ਕੀਤਾ ਨਹੀਂ। ਕਈ ਵਾਰੀ ਇਹ ਹੋ ਜਾਂਦਾ ਕਿ ਜਿਹੜੇ ਸਾਡੇ ਮੁਹੱਲਿਆਂ ਦੇ ਪ੍ਰਧਾਨ ਜਾਂ ਹੋਰ ਬਣੇ ਹੁੰਦੇ ਆ, ਇਹ ਗਾਂਹ ਤੱਕ ਜਾਣ ਨਹੀਂ ਦਿੰਦੇ, ਉਹ ਗਰੀਬਾਂ ਦੀ ਆਵਾਜ਼ ਦੱਬੀ ਰਹਿ ਜਾਂਦੀ ਆ। ਪਰ ਹਕੀਕਤ ਇਹੋ ਜੇ ਕਿ ਪੰਜਾਬ ਦਾ ਗਰੀਬ ਵਰਗ ਬਾਦਲ ਸਾਹਿਬ ਨੂੰ ਚਾਹੁੰਦਾ ਔਰ ਬਾਦਲ ਸਾਹਿਬ ਦੀ ਸਰਕਾਰ ਲਿਆਉਣਾ ਚਾਹੁੰਦਾ, ਔਰ ਜਿਹੜੀ ਸਰਕਾਰ ਬਣਦੀ, ਇਹ ਗਰੀਬਾਂ ਦੀਆਂ ਵੋਟਾਂ ਨਾਲ ਬਣਦੀ ਜੇ, ਇਹ ਵੀ ਗੱਲ ਪੱਕੀ ਜੇ। ਤੇ ਮੈਂ ਆਪਣੇ ਗਰੀਬ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਸੇ ਦੇ ਮਗਰ ਨਾ ਲੱਗਿਓ, ਭਾਵੇਂ ਜੋ ਮਰਜ਼ੀ ਤੁਹਾਨੂੰ ਕਹਵੇ। ਜੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਆਟਾ ਦਾਲ ਸਕੀਮ ਮਿਲੇ, ਬੁਢਾਪਾ ਪੈਨਸ਼ਨ ਮਿਲੇ, ਸਾਡੀਆਂ ਬੱਚੀਆਂ ਨੂੰ ਵਿਆਹ ਦੇ ਸ਼ਗਨ ਮਿਲਣ, ਸਾਡੇ ਜਿਹੜੇ ਐਸਸੀ ਪਰਿਵਾਰ ਦੇ ਬੱਚੇ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਵਜ਼ੀਫੇ ਮਿਲਣ, ਔਰ ਸਾਡੇ ਪੰਜਾਬ ਤਰੱਕੀ ਦੇ ਰਾਹ ਤੇ ਚੱਲੇ, ਵਿਕਾਸ ਹੋਵੇ, ਤੇ ਆਪਾਂ ਸਾਰਿਆਂ ਨੂੰ ਹੰਭਲਾ ਮਾਰ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਲਿਆਉਣੀ ਚਾਹੀਦੀ ਆ। ਜੁੜੋ ਸਾਰੇ ਜਣੇ ਅਕਾਲੀ ਦਲ ਦੇ ਨਾਲ ਔਰ ਅਕਾਲੀ ਦਲ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਐਰਕੀ 2027 ਦੇ ਵਿੱਚ ਪੰਜਾਬ ਦੀ ਜਿਹੜੀ ਵਾਗਡੋਰ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਹੀ ਆਪਾਂ ਸੌਂਪੀਏ। ਲੋਕੀ ਬਹੁਤ ਬਹੁਤ ਗੱਲਾਂ ਕਰਦੇ ਨੇ, ਕੈਂਡੀਡੇਟਾਂ ਨੇ ਬੜਾ ਬੜਾ ਕੁਛ ਤੁਹਾਨੂੰ ਕਹਿਣਾ, ਆਹ ਦੇ ਦਾਂਗੇ, ਉਹ ਦੇ ਦਾਂਗੇ, ਪਰ ਦੇਣਾ ਇਹਨਾਂ ਨੇ ਕੁਛ ਨਹੀਂ। ਸਾਰੀਆਂ ਸਕੀਮਾਂ ਬੰਦ ਹੋ ਗਈਆਂ ਜੀ। ਜੋ ਡਿਵੈਲਪਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਟਾਈਮ ਤੇ ਹੋਈ ਹੈ, ਉਹ ਪਹਿਲੋਂ ਜਿਹੜੀ ਹੋ ਗਈ ਆ, ਉਹ ਹੋਈਆਂ, ਹੁਣ ਕੋਈ ਡਿਵੈਲਪਮੈਂਟ ਨਹੀਂ ਹੈਗੀ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਸਾਰੇ ਭੈਣ ਭਰਾਵਾਂ ਨੂੰ, ਅਕਾਲੀ ਦਲ ਦਾ ਸਾਥ ਦਿਓ। ਨੌਕਰੀਆਂ ਵੀ ਹੁਣ ਬਾਹਰ ਦੇ ਲੈ ਗਏ ਨੇ। ਪੰਜਾਬ ਦੇ ਵਿੱਚ ਸਾਰਾ ਬਾਹਰਲੀਆਂ ਜਿਹੜਾ ਦਿੱਲੀ ਰਾਜ ਕਰ ਰਿਹਾ। ਮੈਂ ਫਿਰ ਦੁਬਾਰਾ ਬਾਰ ਬਾਰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਗਲਤੀ ਨਾ ਕਰ ਲਿਓ, ਅਕਾਲੀ ਦਲ ਦੀ ਸਰਕਾਰ ਬਣਾਇਓ। ਤੇ ਆਪਣੇ ਐਸਸੀ ਪਰਿਵਾਰ ਨੂੰ, ਐਸਸੀ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਸਾਬਕਾ ਕੈਬਨਿਟ ਮੰਤਰੀ, ਮੈਂ ਤਾਂ ਸਾਬਕਾ ਲਾਉਂਦਾ ਹੀ ਨਹੀਂ ਆ, ਕਿਉਂਕਿ ਅੱਜ ਵੀ ਰਣੀਕੇ ਸਾਹਿਬ ਦਿਨ ਰਾਤ 24 ਘੰਟੇ ਆਪਣੇ ਹਲਕੇ ਤੋਂ ਇਲਾਵਾ ਵੀ ਭਾਵੇਂ ਜਿੱਥੋਂ ਮਰਜ਼ੀ ਕੋਈ ਬੰਦਾ ਆ ਜੇ, ਉਹਦਾ ਕੰਮ ਕਰਦੇ ਨੇ ਔਰ 24-24 ਘੰਟੇ ਲੋਕਾਂ ਦੀ ਸੇਵਾ 'ਚ ਹੀ ਹਾਜ਼ਰ ਰਹਿੰਦੇ ਨੇ। ਇਹੋ ਜਿਹਾ ਮੰਤਰੀ ਮਿਲਣਾ, ਇਹੋ ਜਿਹੇ ਮੰਤਰੀ ਦੀ ਅਗਵਾਈ ਮਿਲਣੀ, ਉਹ ਬੜੇ ਕਰਮਾਂ ਭਾਗਾਂ ਵਾਲੇ ਨੂੰ ਮਿਲਦੀ ਹੈ। ਅਸੀਂ ਖੁਦ ਖੁਸ਼ਕਿਸਮਤ ਹਾਂ ਕਿ ਸਾਨੂੰ ਰਣੀਕੇ ਸਾਹਿਬ ਦੇ ਨਾਲ ਜੁੜਨ ਦਾ, ਰਣੀਕੇ ਸਾਹਿਬ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਔਰ ਸਾਰਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਨਾਲ ਜੁੜੋ, ਰਣੀਕੇ ਸਾਹਿਬ ਨਾਲ ਜੁੜੋ। ਰਣੀਕੇ ਸਾਹਿਬ ਨੂੰ ਇੱਕ ਵਾਰੀ ਜ਼ਰੂਰ ਮਿਲਿਆ ਕਰੋ ਮਹੀਨੇ ਦੇ ਵਿੱਚ, 15 ਦਿਨਾਂ ਦੇ ਵਿੱਚ ਆ ਕੇ। ਰਣੀਕੇ ਸਾਹਿਬ ਵਰਗਾ ਮੰਤਰੀ ਕੋਈ ਨਹੀਂ। ਮੈਂ ਪੋਸਟਾਂ ਵੀ ਪਾਈਆਂ, ਮੈਂ ਕਹਿੰਦਾ ਵੀ ਹਾਂ ਕਿ 24 ਘੰਟੇ ਯਾਰ ਜਦੋਂ ਮਰਜ਼ੀ ਤੁਸੀਂ ਆ ਜਾਓ, ਉਸੇ ਵੇਲੇ ਗੱਲ ਸੁਣਦੇ, ਮਸਲੇ ਹੱਲ ਕਰਦੇ। ਉਹਨਾਂ ਨੇ ਕਦੀ ਨਹੀਂ ਕਿਹਾ ਕਿ ਇਹ ਮੇਰੇ ਹਲਕੇ ਦਾ ਨਹੀਂ ਆ, ਇਹ ਬਾਹਰਲੇ ਹਲਕੇ ਦਾ ਜਾਂ ਫਲਾਣੇ ਥਾਂ ਤੇ ਜਾ ਕੰਮ ਕਰਾਓ। ਕਈ ਵਾਰੀ ਕਰ ਲੈਂਦੇ ਨਾ ਕਿ ਤੂੰ ਮੇਰੇ ਹਲਕੇ ਦਾ ਉੱਧਰ ਕਿਉਂ ਗਿਆ, ਉਹਦੇ ਹਲਕੇ ਦਾ ਉੱਧਰ ਕਿਉਂ ਗਿਆ। ਇਹੋ ਜਿਹਾ ਭੇਦਭਾਵ ਰਣੀਕੇ ਸਾਹਿਬ ਦੇ ਵਿੱਚ ਹੈ ਨਹੀਂ। ਉਹ ਸਾਰਿਆਂ ਨੂੰ ਗਲ ਦੇ ਨਾਲ ਲਾਉਂਦੇ ਆ, ਗਰੀਬ ਭਾਈਚਾਰੇ ਨੂੰ, ਕੋਈ ਵੀ ਬੰਦਾ ਹੋਵੇ ਆਪਣੇ ਗਲ ਨਾਲ ਲਾ ਕੇ ਰਹਿੰਦੇ ਨੇ। ਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਵੱਧ ਚੜ੍ਹ ਕੇ ਹੁਣ ਤੋਂ ਹੀ ਕਮਰ ਕੱਸੇ ਕਰੀਏ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਜੇ ਆਪਾਂ ਸੁੱਖ ਲੈਣਾ ਚਾਹੁੰਦੇ ਹਾਂ ਤੇ। ਔਰ ਮੈਂ ਦੁਬਾਰਾ ਬੇਨਤੀ ਕਰਨਾ, ਬਾਰ-ਬਾਰ ਬੇਨਤੀ ਕਰਦਾ ਕਿ ਦੇਖਿਓ ਭਾਈ, ਗਲਤੀ ਨਾ ਕਰਿਓ, ਗਲਤੀ ਨਾ ਕਰਿਓ। ਨੀਲੇ ਕਾਰਡ ਇਹ ਵੀ ਕੱਟ ਦਿੱਤੇ ਆ, ਬੁਢਾਪਾ ਪੈਨਸ਼ਨ ਵੀ ਲੋਕਾਂ ਦੀਆਂ ਕੱਟ ਦਿੱਤੀਆਂ। ਕੋਈ ਸਹੂਲਤ ਜਿਹੜੀ ਬਾਦਲ ਸਾਹਿਬ ਨੇ ਦਿੱਤੀ, ਅੱਜ ਨਹੀਂ ਜੇ ਮਿਲ ਰਹੀ, ਸਭ ਬੰਦ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਪੜ੍ਹਨ, ਸਾਡੇ ਬੱਚਿਆਂ ਨੂੰ ਵਜ਼ੀਫੇ ਮਿਲਣ, ਸਾਨੂੰ ਆਟਾ ਦਾਲ ਸਕੀਮ ਮਿਲਣ, ਸਾਨੂੰ ਸ਼ਗਨ ਸਕੀਮ ਮਿਲੇ, ਸਾਡੇ ਕੋਠੇ ਪੈਣ, ਸਾਡੇ ਬੱਚੇ ਤਰੱਕੀਆਂ ਕਰਨ ਔਰ ਅਸੀਂ ਅਮਨ ਸ਼ਾਂਤੀ ਨਾਲ ਪੰਜਾਬ 'ਚ ਹੀ ਰਹਿ ਸਕੀਏ, ਜੇ ਕੋਈ ਕੰਮ ਕਰਨ ਜਾਂਦਾ ਉਹ ਰਾਤ ਨੂੰ ਘਰ ਆ ਸਕੇ, ਤੇ ਫਿਰ ਅਕਾਲੀ ਦਲ ਦੀ ਸਰਕਾਰ ਲਿਆਉਣੀ ਬਹੁਤ ਜ਼ਰੂਰੀ ਹੈ। ਕਿਉਂਕਿ ਹੁਣ ਤੇ ਇਹ ਵੀ ਪਤਾ ਨਹੀਂ ਭਰਾਓ ਕਿ ਆਪਾਂ ਬਾਹਰ ਜਾਈਏ ਤੇ ਰਾਤ ਨੂੰ ਆਉਣਾ ਕਿ ਨਹੀਂ ਆਉਣਾ। ਦਿਨ ਦਿਹਾੜੇ ਲੁੱਟਾਂ, ਲਾਂਸ ਰੋਡ ਤੇ ਬੰਦੇ ਲੁੱਟ ਲਏ ਨੇ। ਉਹ ਕਿਤੇ ਵਿਚਾਰੇ ਬਾਹਰ ਚੱਲੇ ਸੀ, ਉਹ ਕੋਈ ਸਮਾਨ ਲੈ ਰਹੇ ਰੈਸਟੋਰੈਂਟ 'ਚ, ਕੋਈ ਖਾਣ ਪੀਣ ਨੂੰ ਗਏ ਸੀ ਤੇ ਬੰਦੇ ਪੈ ਗਏ, ਲੁੱਟ ਕੇ ਲੈ ਗਏ। ਇਹੋ ਜਿਹਾ ਤਾਂ ਕੰਮ ਚੱਲਣ ਡਿਆ ਤੇ ਕੋਈ ਕਿਸੇ ਦੀ ਬਾਤ ਨਹੀਂ ਜੇ ਪੁੱਛਦਾ। ਗੁੰਡਾ ਰਾਜ ਜੇ, ਦਿਨ ਦਿਹਾੜੇ ਕਤਲ ਹੁੰਦੇ ਨੇ। ਜੇ ਅਮਨ ਸ਼ਾਂਤੀ ਦੇ ਵਿੱਚ ਤੁਸੀਂ ਰਹਿਣਾ ਚਾਹੁੰਦੇ, ਆਪਣੇ ਬੱਚਿਆਂ ਦੀ ਤਰੱਕੀਆਂ, ਪੰਜਾਬ ਦਾ ਭਵਿੱਖ ਚੰਗਾ ਵੇਖਣਾ ਚਾਹੁੰਦੇ ਹੋ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਈਏ। ਤੇ ਮੁੱਖ ਮੰਤਰੀ ਤਾਂ ਬਣਨਾ ਜੇ ਕਿ ਤੁਸੀਂ ਕਿਸੇ ਦੇ ਲਾਲਚ ਵਿੱਚ ਨਾ ਆਇਓ, ਕਿਸੇ ਦੇ ਮਗਰ ਨਾ ਲੱਗਿਓ ਤੇ ਆਪਣੀ ਇੱਕ ਇੱਕ ਵੋਟ ਅਕਾਲੀ ਦਲ ਨੂੰ ਦੇ ਕੇ ਤੇ ਆਪਾਂ ਜਿਹੜਾ ਆਹ ਦਿੱਲੀ ਵਾਲਿਆਂ ਦਾ ਰਾਜ ਜਿਹੜਾ ਪੰਜਾਬ 'ਚ ਚੱਲਣ ਡਿਆ, ਇਹਨਾਂ ਨੂੰ ਖਤਮ ਕਰੀਏ ਤੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹੀਏ, ਹੱਥ ਜੋੜੀਏ, ਇਹਨਾਂ ਨੂੰ, ਦਿੱਲੀ ਵਾਲਿਆਂ ਨੂੰ ਦਿੱਲੀ ਭੇਜੀਏ ਤੇ ਪੰਜਾਬ ਵਾਲਿਆਂ ਨੂੰ ਪੰਜਾਬ 'ਚ ਕਾਮਯਾਬ ਕਰੀਏ। ਇੱਕ ਕਹਾਵਤ ਹੁੰਦੀ, ਕਹਿੰਦੇ ਆਪਣੇ ਤੇ ਆਪਣੇ ਹੁੰਦੇ ਨਾ, ਜੇ ਆਪਣਾ ਮਾਰੂ ਤੇ ਸਾਵੇਂ ਤਾਂ ਸੁੱਟੂ, ਬਗਾਨੇ ਨੇ ਕੀ ਪਤਾ ਕਿੱਥੇ ਸੁੱਟਣਾ। ਸੋ ਇਸ ਕਰਕੇ ਅਕਾਲੀ ਦਲ ਦੀ ਸਰਕਾਰ ਲਿਆਉਣੀ ਜ਼ਰੂਰੀ ਆ, ਜੇ ਪੰਜਾਬ ਨੂੰ ਅਮਨ, ਸ਼ਾਂਤੀ, ਖੁਸ਼ਹਾਲੀ ਦਾ ਸੂਬਾ ਬਣਾਉਣਾ, ਆਪਾਂ ਚੈਨ ਨਾਲ ਪੰਜਾਬ 'ਚ ਹੀ ਰਹਿਣਾ। ਤੇ ਇਹ ਜਿਹੜੇ ਦੂਜੇ ਲੋਕ ਨੇ, ਇਹਨਾਂ ਤੇ ਗੁੰਮਰਾਹ ਕਰਨਾ ਔਰ ਵੱਧ ਚੜ੍ਹ ਕੇ ਇਹਨਾਂ ਨੇ ਪ੍ਰਚਾਰ ਵੀ ਕਰਨਾ, ਇਹਨਾਂ ਤੋਂ ਬਚੋ, ਆਪ ਬਚੋ, ਆਪਣਾ ਪੰਜਾਬ ਬਚਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।